ਅੱਜ ਭਾਰਤੀ ਐ ਡੈਮੋਕ੍ਰੇਟਿਵ ਸਮਾਜ ਪਾਰਟੀ ਦੀ ਮੀਟਿੰਗ ਪਾਰਟੀ ਦੇ ਪ੍ਰਧਾਨ ਅਰਜਿੰਦਰ ਗਿੱਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਾਰਟੀ ਦੇ ਚੇਅਰਮੈਨ ਪ੍ਰੇਮ ਲਾਲ ਸਰਸਰ ਦੀ ਅਗਵਾਈ ਵਿੱਚ ਮੋਗਾ ਜ਼ਿਲ੍ਹੇ ਦੇ ਪਿੰਡ ਜੈਮਲਵਾਲਾ ਵਿਖੇ ਹੋਈ ਜਿਸ ਵਿੱਚ ਪਾਰਟੀ ਦੇ ਪੰਜਾਬ ਦੇ ਅਹੁਦੇਦਾਰ ਸਹਿਬਾਨ ਅਤੇ ਵੱਖ-ਵੱਖ ਪਿੰਡਾਂ ਦੇ ਵਰਕਰ ਸ਼ਾਮਲ ਹੋਏ ਇਸ ਮੌਕੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਹੋਏ ਪ੍ਰੇਮ ਲਾਲ ਸਰਸਰ ਨੇ ਦੱਸਿਆ ਕਿ ਉਹਨਾਂ ਦੀ ਪਾਰਟੀ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਪਾਰਟੀ ਦੀਆਂ ਕਮੇਟੀਆਂ ਬਣਾਈਆਂ ਜਾਣਗੀਆਂ ਅਤੇ ਪਾਰਟੀ ਦੇ ਏਜੰਡੇ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇਗਾ ਅਤੇ ਆਉਣ ਵਾਲੀਆਂ ਚੋਣਾਂ ਵਿੱਚ ਉਹਨਾਂ ਦੀ ਪਾਰਟੀ ਆਪਣੇ ਨਵੇਂ ਵਿਧਾਨ ਸਭਾ ਵਿੱਚ ਭੇਜ ਕੇ ਗਰੀਬਾਂ ਦੇ ਮੁੱਦੇ ਚੁਕੇਗੀ ਇਸ ਮੌਕੇ ਉਹਨਾਂ ਨਰੇਗਾ ਕਾਮਿਆਂ ਦੀ ਦਿਹਾੜੀ 500 ਰੁਪਏ ਕਰਨ ਦੀ ਮੰਗ ਰੱਖੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਮੋਦੀ ਸਰਕਾਰ ਤੋਂ ਮੰਗ ਕੀਤੀ ਕਿ ਗਰੀਬਾਂ ਨੂੰ ਪੰਜ-ਪੰਜ ਮਰਲੇ ਦੇ ਪਲਾਟ ਦਿੱਤੇ ਜਾਣ ਅਤੇ ਕੱਚੇ ਸਫਾਈ ਸੇਵਕਾਂ ਨੂੰ ਪੱਕਾ ਕੀਤਾ ਜਾਵੇ ਇਸ ਮੁਕੇ ਪਾਰਟੀ ਦੇ ਅਹੁਦੇਦਾਰਾਂ ਤੋਂ ਇਲਾਵਾ ਵਰਕਰ ਵੀ ਭਾਰੀ ਗਿਣਤੀ ਵਿੱਚ ਹਾਜ਼ਰ ਸਨ ਜੀ న్యూਜ਼ ਪੰਜਾਬੀ ਲਈ ਮੋਗਾ ਤੋਂ ਜੁਗਿੰਦਰ ਸਿੰਘ ਗੱਲ ਦੀ ਰਿਪੋਰਟ ਨਾਮ ਜੀ ਮੇਰਾ ਨਾਮ ਪ੍ਰੀਮ ਲਾਲੇ ਜੀ ਤੇ ਅੱਜ ਪਿੰਡ ਜੈਮਰ ਵਾਲਾ ਵਿਖੇ ਤੁਸੀਂ ਇੱਕ ਮੀਟਿੰਗ ਕੀਤੀ ਹੈ ਉਹਦੇ ਸੰਬੰਧ ਚ ਦਿਓ ਜਾਣਕਾਰੀ ਅੱਜ ਪਿੰਡ ਜੈਮਰ ਵਾਲਾ ਦੀ ਮੀਟਿੰਗ ਰੱਖੀ ਸੀ ਇਹ ਪਾਰਟੀ ਵਰਕਰਾਂ ਦੀ ਮਾਲਵਾ ਜ਼ੋਨ ਦੇ ਪ੍ਰਧਾਨਾਂ ਦੀ ਲੀਡਰਾਂ ਦੀ ਮੀਟਿੰਗ ਸੀ ਇਹਦੇ ਵਿੱਚ ਪਾਰਟੀ ਦੇ ਪ੍ਰਧਾਨ ਸ਼੍ਰੀ ਰਜਿੰਦਰ ਗਰਜੀ ਦੇ ਦਿਸਾ ਨਿਰਦੇਸ਼ ਅਨੁਸਾਰ ਹੀ ਅਸੀਂ ਜੈਮਲਵਾਲ ਵਿੱਚ ਆਏ ਔਰ ਪਾਰਟੀ ਦੇ ਅਧਾਰ ਜੋ ਦਿਸਾ ਨਿਰਦੇਸ਼ ਅਨੁਸਾਰ ਹੀ ਅਸੀਂ ਲੀਡਰਾਂ ਥੋੜਾ ਤੇਜ਼ ਕਰਿਆ ਕਿ ਜਿਹੜੀ ਇਲੈਕਸ਼ਨਾਂ ਹੋਣ ਆ ਰਹੀਆਂ ਆ ਇਲੈਕਸ਼ਨਾਂ ਲਈ ਵੀ ਕਮੇਟੀਆਂ ਪਿੰਡਾਂ 'ਚ ਬਣਾਈਆਂ ਜਾਣ ਜਿਹੜੀ ਕਿ ਸੱਚ ਅਸੀਂ ਆਪਣਾ ਵਧੀਆ ਸਰਕਾਰ ਦੇ ਵਿੱਚ ਆਪਣਾ ਸਰਕਾਰ ਬਣਾ ਸਕੀਏ ਇਸ ਕਰਕੇ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਜੋ ਪੰਜਾਬ ਦੇ ਵਿੱਚ ਲੋਕ ਵਿਰੋਧੀ ਨੀਤੀਆਂ ਦੇ ਖਿਲਾਫ ਵੱਡਾ ਸੰਗਰਾਮ ਕਰਨ ਲਈ ਜਾ ਰਹੀ ਹੈ ਲੋਕਾਂ ਦੀ ਜਿਹੜੇ ਮਸਲੇ ਆ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਨ ਲਈ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਹਮੇਸ਼ਾ ਹੀ ਦੱਬੇ ਕੁਚਲੇ ਲੋਕਾਂ ਦੀ ਮਤ ਕਰਦੀ ਆ ਰਹੀ ਸੀ ਉਹ ਕਰਦੀ ਰਹੇਗੀ ਇਸ ਕਰਕੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਰਜੀ ਨੂੰ ਇਹ ਅਪੀਲ ਕਰਦਾ ਹਾਂ ਇਹ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਇਹ ਮੰਗ ਕਰਦੀ ਹੈ ਕਿ ਜਿਹੜੀ ਨਰੇਗਾ ਦਾ ਜਿਹੜਾ ਸਚਾਰੂ ਢੰਗ ਨਾਲ ਚਲਾਈ ਜਾਵੇ ਔਰ ਨਰੇਗਾ ਦੇ ਜਿਹੜੀ ਮੰਗ ਆ ਉਹਨਾਂ ਨੂੰ ਸਹੀ ਤਰੀਕੇ ਨਾਲ ਜਿਹੜੇ ਮੈਟਾਂ ਦੀ ਜਿਹੜੀ ਆਨਲਾਈਨ ਹਾਜ਼ਰੀ ਨਹੀਂ ਲੱਗ ਰਹੀ ਆ ਉਹਨਾਂ ਨੂੰ ਅਫਸਰਾਂ ਨੂੰ ਹਦਾਇਤ ਕਰੇ ਕਿ ਉਹ ਜਿਸ ਤਰ੍ਹਾਂ ਪਹਿਲਾਂ ਦੀ ਹਾਜ਼ਰੀ ਲੱਗਦੀ ਸੀ ਮੈਟ ਲਾਉਂਦੇ ਸੀ ਉਸ ਆਧਾਰ ਤੇ ਲਾਈ ਜਾਣ ਬਾਜੀ ਮੁਖੀ ਨੇ ਇੱਥੇ ਨਹੀਂ ਚੱਲਦੇ ਤੇ ਉਹ ਮੈਟ ਮੈਟ ਤੇ ਉੱਥੇ ਜਿਹੜੀ ਨਰੇਗਾ ਵਰਕਿੰਗ ਆ ਇਸ ਕਰਕੇ ਮੈਂ ਉਸਮਾਨ ਸਾਹਿਬ ਇਹ اپیل ਕਰਤਾ ਹਾਂ ਕਿ ਡੈਮੋ ਦੇ ਭਾਰਤੀ ਸਮਾਜ ਪਾਰਟੀ ਇਹ ਮੰਗ ਕਰਦੀ ਹੈ ਕਿ ਇਹਨਾਂ ਦੀ ਜਿਹੜੀ ਦਿਹਾੜੀ ਆ ਉਹ ਤਕਰੀਬਨ 500 ਰੁਪਏ ਦਿਹਾੜੀ ਕੀਤੀ ਜਾਵੇ। ਔਰ ਪੰਜਾਬ ਦੇ ਵਿੱਚ ਵੰਡ ਪ੍ਰਣਾਲੀਤ ਹੈ ਜਿਹੜੇ ਇੰਦਰਾ ਵਿਕਾਸ ਯੋਜਨਾ ਦੇ ਤਹਿਤ ਜਿਹੜੀਆਂ ਇਹਨਾਂ ਨੂੰ ਗਰੰਟਾ ਮਿਲਣੀਆਂ ਸੀ ਰਿਫੇਰ ਵਾਸਤੇ ਮਕਾਨ ਬਣਾਉਣ ਵਾਸਤੇ ਜਿਹੜੇ ਗਰੇ ਹੋਏ ਆ ਉਹਨਾਂ ਨੂੰ ਮਕਾਨ ਦੇ ਜਿਹੜੇ ਆ ਮਤਲਬ ਉਹਨਾਂ ਨੂੰ ਰਿਫੇਰ ਵਾਸਤੇ ਜਿਹੜੀ ਮਰਮਤ ਕਰਨ ਲਈ ਉਥੇ ਹਦਾਇਤ ਕੀਤੀ ਜਾਵੇ ਕਿ ਉਹਨਾਂ ਨੂੰ ਜਿਹੜਾ ਹੈ ਮਤਲਬ ਉਹਨਾਂ ਦੇ ਮਕਾਨਾਂ ਦੀ ਰਿਫਾਇਰ ਦੇ ਲਈ ਗ੍ਰਾਂਟ ਦਿੱਤੀ ਜਾਵੇ। ਉਹ ਡੈਮੋਕਰਟ ਭਾਰਤੀ ਸਮਾਜ ਪਾਰਟੀ ਮੰਗ ਕਰਦੀ ਹੈ ਕਿ ਪੰਜਾਬ ਦੇ ਵਿੱਚ ਜੋ ਤੀਸਰੇ ਹਿੱਸੇ ਦੀ ਜ਼ਮੀਨ ਹੈ ਉਹ ਗਰੀਬਾਂ ਨੂੰ ਪੰਜ-ਪੰਜ ਮਰਲੇ ਦੇ ਪਲਾਟ ਦਿੱਤੇ ਜਾਣ। ਇਸ ਕਰਕੇ ਜਿੱਥੇ ਵੀ ਇਹ ਸੰਗਰਸ਼ ਕਰਨ ਲਈ ਪਾਰਟੀ ਹੁਣ ਆਪਣਾ ਕੁਝ ਦਿਨਾਂ ਦੇ ਵਿੱਚ ਹੀ ਜਲਦੀ ਤੋਂ ਜਲਦੀ ਹੀ ਜੇਕਰ ਪੰਜਾਬ ਸਰਕਾਰ ਨੇ ਜਾ ਇੱਥੇ ਦੇ ਪ੍ਰਸ਼ਾਸਨ ਨੇ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਤੇ ਵਰਕਰ ਦਾ ਕੰਮ ਨਾ ਕੀਤਾ ਤੇ ਸਪੈਲ ਦੇ ਆਧਾਰ ਤੇ ਉੱਤੇ ਸੰਗਰਸ਼ ਕੀਤਾ ਜਾਊਗਾ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ ਅੱਜ ਦੇ ਮੀਟਿੰਗ ਦੇ ਵਿੱਚ ਕੀ ਕੀ ਤੁਹਾਡੇ ਐ ਮੁੱਦੇ ਰਹੇ ਜੀ ਇਹ ਮੁੱਦੇ ਸਾਡੇ ਜੀ ਮਜ਼ਦੂਰਾਂ ਦੇ ਜੀ ਨਰੇਗਾ ਮਜ਼ਦੂਰਾਂ ਦੇ ਹਲੋ ਔਰ ਕਿਸਾਨਾਂ ਦਾ ਜਿਹੜੇ ਮਜ਼ਦੂਰ ਤਰੇ ਆ ਉਹਨਾਂ ਨੂੰ ਕਿਸਾਨਾਂ ਨੂੰ ਮੁਆਜਾ ਮਿਲਦਾ ਹੈ ਪਰ ਉਹਨਾਂ ਮਜ਼ਦੂਰਾਂ ਨੂੰ ਉਹ ਮੁਆਜਾ ਕਿਉਂ ਨਹੀਂ ਮਿਲਦਾ ਉਹਨਾਂ ਨੂੰ ਵੀ ਮਜ਼ਦੂਰਾਂ ਨੂੰ ਮੁਆਜਾ ਦਿੱਤਾ ਜਾਵੇ ਔਰ ਪੰਜਾਬ ਸਰਕਾਰ ਤੋਂ ਮੈਂ ਹੋਰ ਕਰਦਾ ਕਿ ਪਿੰਡਾਂ ਦੇ ਵਿੱਚ ਜਿਹੜੇ ਸਫਾਈ ਸੇਵਕ ਨੇ ਉਹਨਾਂ ਨੂੰ ਪਹਿਲਾਂ ਸਰਕਾਰ ਨੇ 300 ਰੁਪਏ ਪ੍ਰਤੀ ਮਹੀਨੇ ਤੇ ਰੱਖੇ ਸੀ ਔਰ 2007 ਵਿੱਚ ਰੱਖੇ ਹੋਏ ਸੀ ਉਹਨਾਂ ਦਾ ਜਿਹੜਾ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਅਜੇ ਤਾਈਂ ਨਹੀਂ ਪਹੁੰਚਿਆ ਹੈਗਾ ਉਹਨਾਂ ਦੇ ਜਿਹੜੇ ਪੈਸੇ ਰੁਕੇ ਹੋਏ ਆ ਉਹ ਵੀ ਉਹਨਾਂ ਸਫਾਈ ਮਜ਼ਦੂਰਾਂ ਦੇ ਪੈਸੇ ਉਹਨਾਂ ਦੇ ਖਾਤਿਆਂ ਵਿੱਚ ਪਾਏ ਜਾਣ ਔਰ ਉਹਨਾਂ ਨੂੰ ਰੈਗੂਲਰ ਪੱਕਾ ਕੀਤਾ ਜਾਵੇ ਔਰ ਕਮੇਟੀਆਂ ਦੇ ਵਿੱਚ ਨਗਰ ਨਿਗਮ ਨਗਰ ਕੌਂਸਲ ਔਰ ਵਿੱਚ ਜਿਹੜੇ ਸਫਾਈ ਸੇਵਕ ਜਾਂ ਉੱਥੇ ਦੇ ਜਿਹੜੇ ਮਜ਼ਦੂਰ ਸ਼ੋਸ਼ਣ ਹੋ ਰਿਹਾ ਹੈ ਸਫਾਈ ਮਜ਼ਦੂਰਾਂ ਦਾ ਉਹਨਾਂ ਨੂੰ ਰੈਗੂਲਰ ਪੱਕਾ ਕੀਤਾ ਜਾਵੇ ਠੇਕੇ ਦਾ ਸਿਸਟਮ ਨੂੰ ਖਤਮ ਕੀਤਾ ਜਾਵੇ ਨਹੀਂ ਤਾਂ ਪਾਰਟੀ ਆਪਣੇ ਇਸ ਪ੍ਰਟੈਕਸ ਨੂੰ ਲੈ ਕੇ ਵੀ ਅੱਗੇ ਜਾਊਗੀ ਪਾਰਟੀ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਅਪੀਲ ਕਰ ਚੁੱਕੀ ਹੈ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਪੀਲ ਕਰਦੀ ਹੈ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਾਈ ਜਾਵੇ ਔਰ ਪੰਜਾਬ ਦੇ ਵਿੱਚ ਜਿਹੜੇ ਝੂਠੇ ਪਰਚੇ ਹੋਰੇ ਉਹਨਾਂ ਨੂੰ ਬੰਦ ਕੀਤੇ ਜਾਣ ਜੈ ਭੀਮ ਜੈ ਵਾਲਮੀਕੀ ਹਰ ਹਰ ਵਾਲਮੀਕੀ ਡੈਮੋਕ੍ਰੈਟਿਕ ਭਾਰਤੀਆ ਸਮਾਜ ਪਾਰਟੀ ਜਿੰਦਾਬਾਦ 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 ਡੈਮੋਕ੍ਰੈਟਿਕ ਭਾਰਤੀਆ ਸਮਾਜ ਪਾਰਟੀ ਜਿੰਦਾਬਾਦ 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 ਡਾਕਟਰ ਰਜਿੰਦਰ ਗਿੱਲ ਜਿੰਦਾਬਾਦ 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 ਜੈ